ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਭਾਈ amritpal singh ਦੇ ਭਰਾ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਅਪਡੇਟਸ ਆਉਣੀਆਂ ਸ਼ੁਰੂ ਹੋ ਗਈਆਂ ਨੇ। ਅਸੀਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਹਾਸਲ ਕਰਨ ਵਾਸਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾਂ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣਾ ਪੱਖ ਕੁਝ ਇਸ ਤਰ੍ਹਾਂ ਰੱਖਿਆ ਤੇ ਇਸ ਨੂੰ ਸਾਜ਼ਿਸ਼ ਕਰਾਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਭਾਈ amritpal singh ਦੇ ਭਰਾ ਹਰਪ੍ਰੀਤ ਸਿੰਘ ਨੇ ਮੋਗਾ ਦੇ ਵਿੱਚ ਇੱਕ ਰੋਸ ਮਾਰਚ ਦਾ ਹਿੱਸਾ ਬਣਨਾ ਸੀ, ਜਿਹੜਾ ਬੰਦੀ ਸਿੱਖਾਂ ਦੀ ਰਿਹਾਈ ਵਾਸਤੇ ਕੱਢਿਆ ਜਾਣਾ ਸੀ। ਉਸ ਤੋਂ ਪਹਿਲਾਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਹੋਰ ਕਾਹਨ ਸਿੰਘ ਵਾਲਾ ਹੋਰਾਂ ਦਾ ਕੀ ਕਹਿਣਾ ਹੈ।
ਸਰ, ਜਿਸ ਤਰ੍ਹਾਂ ਦੇ ਨਾਲ ਭਾਈ amritpal singh ਦੇ ਭਰਾ ਦੀ ਗ੍ਰਿਫਤਾਰੀ ਦੀ ਖਬਰ ਆ ਰਹੀ ਹੈ ਕਿ ਹਰਪ੍ਰੀਤ ਸਿੰਘ ਨੂੰ ਨਸ਼ੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇੰਡੀਅਨ ਸਟੇਟ ਤੇ ਪੰਜਾਬ ਸਰਕਾਰ ਲਗਾਤਾਰ ਸਿੱਖ ਕੌਮ ਨੂੰ ਬਦਨਾਮ ਕਰਨ ਦੇ ਵਿੱਚ ਲੱਗੀ ਹੋਈ ਆ
ਜੀ।
ਤੇ ਸਦਾ ਹੀ ਉਹਨਾਂ ਨੇ ਕੁਫਰ ਤੋਲਿਆ
ਜੀ।
ਤੇ ਜਿਹੜਾ ਇਲਜ਼ਾਮ ਹਰਪ੍ਰੀਤ ਤੇ ਲਾਇਆ ਹੈ, ਇਹ ਬਿਲਕੁਲ ਕੋਰਾ ਝੂਠਾ ਤੇ ਬੇਬੁਨਿਆਦ ਹੈ।
ਜੀ, ਜੀ।
ਪਿਛਲੇ ਸਮੇਂ ਦੇ ਵਿੱਚ ਜੋ ਕੁਝ ਹੋਇਆ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਗਰਾਂ 'ਚ ਟਾਇਰ ਪਾਏ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ ਤੇ ਅੱਜ ਗੁਰੂ ਸਾਹਿਬ ਦੀ ਬੇਅਦਬੀ ਕਰਨ ਤੇ ਕਰਾਉਣ ਵਾਲੇ ਤੇ ਉਹਨਾਂ ਨੂੰ ਬਚਾਉਣ ਵਾਲੇ ਤਾਂ ਘੁੰਮਦੇ ਫਿਰਦੇ ਆ।
ਜੀ, ਜੀ
ਤੇ ਸਾਡੇ ਤੇ ਵੀ, ਮੇਰੇ ਤੇ ਵੀ, ਇੱਥੇ ਮੈਂ ਹੁਣ ਬੈਠਾ ਮਖੂ ਦੇ ਨੇੜੇ, ਇੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦੇ ਸੀਗੇ ਤੇ ਸਾਡੇ ਤੇ ਲੱਕੜਾਂ ਚੋਰੀ ਦਾ ਪਰਚਾ ਪਾ ਕੇ ਤੇ ਦੇਸ਼ ਧਰੋਹੀ ਦਾ ਅੰਦਰ ਕਰ ਦਿੱਤਾ।
ਜੀ,
ਜੇ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਬਖਸ਼ਿਆ ਜਾ ਸਕਦਾ ਹੈ, ਉਹਨਾਂ ਨੂੰ ਬਚਾਇਆ ਜਾ ਸਕਦਾ ਹੈ, ਤੇ ਸਾਡੇ ਤੇ ਲੱਕੜਾਂ ਚੋਰੀ ਦੇ ਦੇਸ਼ ਧਰੋਹੀ ਦੇ ਪਰਚੇ ਪਾਏ ਜਾ ਸਕਦੇ ਆ।
ਜੀ ਜੀ,
ਕਹਿੰਦੇ ਜੀ ਇਹਦੇ ਪੰਜ ਗ੍ਰਾਮ ਫੜੀ ਗਈ ਹੈ ਜੀ। ਤੁਸੀਂ ਅੱਜ ਤੱਕ ਇਹਨਾਂ ਦਾ ਕਿਰਦਾਰ ਵੇਖਿਆ? ਅੱਜ ਤੱਕ ਹਰਪ੍ਰੀਤ ਬਾਰੇ ਕਦੇ ਸੋਚਿਆ? ਕਦੇ ਰਿਊਮਰ ਐਸਾ ਹੈ, ਉਹ ਚੋਣਾਂ ਦੇ ਵਿੱਚ ਲੜਿਆ ਹੈ, ਚੋਣਾਂ ਦੇ ਵਿੱਚ ਜਾ ਕੇ ਉਹ ਪ੍ਰਚਾਰ ਕਰਦਾ ਰਿਹਾ ਤੇ ਇਸ ਕਰਕੇ ਦੂਜੇ ਪਾਸੇ ਜੇ ਪੰਜਾਬ ਪੁਲਿਸ ਪੰਜਾਬ ਪੁਲਿਸ ਭਗਵੰਤ ਮਾਨ ਦੇ ਇਸ਼ਾਰੇ ਤੇ
ਜੀ। ਜੀ
ਭਾਈ ਅੰਮ੍ਰਿਤਪਾਲ ਨੂੰ ਇੰਡੀਅਨ ਸਟੇਟ ਦੇ ਇਸ਼ਾਰੇ ਤੇ ਭਾਈ ਅੰਮ੍ਰਿਤਪਾਲ ਤੇ ਐਨ ਐਸ ਏ ਲਾ ਸਕਦੀ ਹੈ, ਡਿਬਰੂਗੜ੍ਹ ਭੇਜ ਸਕਦੀ ਹੈ, ਤੇ ਝੂਠਾ ਸਾਰਾ ਕੁਝ ਦੱਸੋ, ਅੰਮ੍ਰਿਤਪਾਲ ਦੇ ਘਰੋਂ ਕੋਈ ਬੰਬ ਫੜਿਆ ਗਿਆ ਸੀ?
ਜੀ,
ਕੋਈ ਤੋਪ ਫੜੀ ਗਈ ਸੀ? ਕੋਈ ਮਾਰੂ ਹਥਿਆਰ ਫੜੇ ਗਏ ਸੀਗੇ?
ਜੀ।
ਫਿਰ ਦੂਜੇ ਪਾਸੇ ਦੇਖ ਲਓ, ਇੱਕ ਉਹਨਾਂ ਨੇ ਹਾਰਡ ਲਾਈਨਰ ਕਿਹਾ, ਫਿਰ ਉਹਨਾਂ ਨੇ ਟੈਰੋਰਿਸਟ ਕਿਹਾ, ਵੱਖਵਾਦੀ ਕਿਹਾ, ਅੱਤਵਾਦੀ ਤੇ ਵੱਖਵਾਦੀ ਵੀ ਕਿਹਾ। ਜਦੋਂ ਸਿੱਖ ਕੌਮ ਮਾਨਵਤਾਵਾਦੀ ਹੈ, ਨਾ ਅੱਤਵਾਦੀ ਹੈ, ਨਾ ਵੱਖਵਾਦੀ ਹੈ ਤੇ ਨਾ ਹਾਰਡਲਾਈਨਰ ਹੈ।
ਜੀ। ਹੂੰ
ਸੱਚੀ ਗੱਲ ਕਰਨ ਵਾਲੇ ਨੂੰ ਹਾਰਡਲਾਈਨ ਕਹਿ ਦਿੰਦੇ ਆ, ਜਿਹੜਾ ਇੰਡੀਅਨ ਸਟੇਟ ਦੀ ਗੱਲ ਕਰਦਾ ਹੈ, ਤੇ ਜਿਹੜਾ ਬਿਲਕੁਲ ਗੈਰ ਕਾਨੂੰਨੀ ਕਰਦਾ ਉਹਨੂੰ ਕਹਿੰਦੇ ਆ ਕਿ ਇਹ ਇਮਾਨਦਾਰ ਆਦਮੀ ਹੈ।
ਜੀ।
ਕਿਉਂਕਿ ਦੂਜੇ ਪਾਸੇ ਤੁਸੀਂ ਸੀਰੀਅਸ ਸੋਚੋ, ਜੇ ਦਰਬਾਰ ਸਾਹਿਬ ਤੇ ਢਾਹ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਤਾ, ਧੀਆਂ ਭੈਣਾਂ ਦੇ ਬੇਪਤੀਆਂ ਕਰਤੀਆਂ, ਹਜੇ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ।
ਜੀ।
ਤੇ ਦੂਜੇ ਪਾਸੇ ਇੱਕ ਸਾਹਮਣੇ ਤੁਸੀਂ ਦੇਖੋ ਹੁਣੇ ਹੁਣੇ ਲੋਕਾਂ ਨੇ ਅਮਰ ਇਹਨਾਂ ਨੇ ਡਿਬਰੂਗੜ੍ਹ ਭੇਜਤਾ ਅੰਮ੍ਰਿਤਪਾਲ ਨੂੰ, ਤੇ ਪੰਜਾਬ ਦੇ ਲੋਕਾਂ ਨੇ, ਹਿੰਦੂਆਂ ਨੇ, ਮੁਸਲਮਾਨਾਂ ਨੇ, ਈਸਾਈਆਂ ਨੇ ਉਹਨੂੰ ਭੇਜਤਾ ਪਾਰਲੀਮੈਂਟ ਸਿੱਧਾ।
ਜੀ। ਜੀ।
ਉਹ ਪਾਰਲੀਮੈਂਟ ਦੀ ਸਹੁੰ ਚੁਕਾ ਚੁਕਾਉਣ ਵੇਲੇ ਉਹਨੇ ਕੀ ਕਹਿਤਾ, ਇਹ ਜੀ ਦਿੱਲੀ ਤੋਂ ਬਾਹਰ ਨਹੀਂ ਜਾ ਸਕਦਾ, ਇਹ ਫੋਟੋ ਨਹੀਂ ਖਿਚਾ ਸਕਦਾ, ਇਹ ਜੀ ਹੁਣ ਆਪਣਾ ਇੱਕ ਗੱਲ ਨਹੀਂ ਕਰ ਸਕਦਾ।
ਹੂੰ ਬਿਲਕੁਲ। ਜੀ।
ਜਦੋਂ ਆਰਟੀਕਲ ਚੌਦਾਂ ਉੱਨੀ ਕਿਹਾ ਫਰੀਡਮ ਆਫ ਸਪੀਚ ਆ, ਫਰੀਡਮ ਆਫ ਐਕਸਪ੍ਰੈਸ਼ਨ, ਅਸੀਂ ਗੱਲ ਕਰ ਸਕਦੇ, ਬਹਿ ਸਕਦਾ। ਜੇ ਇੱਕ ਐਮਪੀ ਨਾਲ ਇਹ ਵਿਹਾਰ ਹੋ ਸਕਦਾ ਹੈ, ਇਹ ਨਸ਼ੇ ਦਾ ਇੱਕ ਜਿਹੜੀ ਕਹਾਣੀ ਬਣਾਈ ਹੈ ਨਾ, ਕਿਉਂਕਿ ਨਸ਼ਿਆਂ ਦੇ ਵਿਰੁੱਧ ਹੀ ਉਹ ਬੋਲਦਾ ਸੀ, ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਜੀ। ਜੀ। ਬਿਲਕੁਲ ਜੀ।
ਉਹ ਨਸ਼ਿਆਂ ਦੇ ਵਿਰੁੱਧ ਬੋਲਦਾ ਸੀ, ਉਹ ਕਹਿੰਦਾ ਨਸ਼ੇ ਨਾਲ ਭਾਈ ਹਿੰਦੂ ਦਾ ਪੁੱਤ ਵੀ ਬਾਜੇ, ਮੁਸਲਮਾਨ ਦਾ ਵੀ ਬਾਜੇ, ਈਸਾਈ ਦਾ ਬਾਜੇ।
ਜੀ। ਜੀ।
ਇਹਨਾਂ ਨੇ ਉਹੋ ਜਿਹਾ ਛੜਯੰਤਰ ਰਚ ਕੇ ਇਹ ਇਹ ਪੇਸ਼ ਕਰਤਾ, ਇਹ ਸਾਬਤ ਕਰਤਾ, ਯਾਰ ਤੁਸੀਂ ਤਾਂ ਕਹਿੰਦੇ ਹੋ ਆ ਅੰਮ੍ਰਿਤਪਾਲ ਨਸ਼ੇ ਛਡਾਉਂਦਾ, ਵੇਖੋ ਇਹਦਾ ਭਰਾ ਕੀ ਕਰੀ ਜਾਂਦਾ। ਇਹ ਇੱਕ ਕਹਾਣੀ, ਇੱਕ ਸੱਚ ਹੈ। ਪਿਛਲੇ ਸਮੇਂ 'ਚ ਕੀ ਆਉਂਦਾ ਸੀ, ਇਹ ਕਹਿੰਦੇ ਸੀ ਇੱਕ ਉਧਰੋਂ ਪੁਲਿਸ ਦੀ ਗੱਡੀ ਆ ਰਹੀ ਹੈ, ਉਧਰੋਂ ਪੁਲਿਸ ਦੀ ਗੱਡੀ ਆ ਰਹੀ ਹੈ, ਦੋ ਖਾੜਕੂ ਆਉਂਦੇ ਸੀਗੇ, ਅੱਤਵਾਦੀ ਖਾੜਕੂ ਆਉਂਦੇ ਸੀ, ਪੁਲਿਸ ਦੀ ਗੋਲੀ ਚੱਲ ਗਈ, ਦੋਨੇ ਖਾੜਕੂ ਨੂੰ ਗੋਲੀ ਵੱਜ ਗਈ ਤੇ ਪੁਲਿਸ ਨੂੰ ਕੁਝ ਵੀ ਨਹੀਂ ਹੋਇਆ ਤੇ ਉਹਨਾਂ ਨੇ ਦੋ ਲਾਸ਼ਾਂ ਨੂੰ ਕਰ ਲਿਆ ਹੈ।
ਜੀ। ਜੀ।
ਇੱਥੋਂ ਤੱਕ ਕਿ ਸਾਡੀਆਂ ਲਾਸ਼ਾਂ ਵੀ ਅਣਪਛਾਤੀਆਂ ਰਹੀਆਂ। ਖਾਲੜਾ ਸਾਹਿਬ ਨੂੰ ਕਿਹਨੇ ਕੀਤਾ ਦੱਸੋ? ਖਾਲੜਾ ਸਾਹਿਬ ਚਿੱਟਾ ਵੇਚਦਾ ਸੀ, ਉਹਨੂੰ ਗੋਲੀਆਂ ਮਾਰੀਆਂ।
ਜੀ। ਜੀ।
ਆਹ ਸਾਡਾ ਬਾਪੂ ਚਰਨ ਸਿੰਘ ਸੀ ਕਾਰ ਸੇਵਾ ਵਾਲੇ, ਉਹ ਗੋਲੀਆਂ ਵੇਚਦੇ ਸੀਗੇ।
ਜੀ।
ਅਸਮਾਨ ਸਿੰਘ ਪੰਥਕ ਕਮੇਟੀ ਦਾ ਮੈਂਬਰ ਸੀ, ਪਾੜਤਾ ਵਿੱਚੋਂ ਫਿਰੋਜ਼ਪੁਰ ਜ਼ਿਲ੍ਹੇ ਦਾ ਸੀ, ਉਹ ਗੋਲੀਆਂ ਵੇਚਦਾ ਸੀਗਾ।
ਜੀ।
ਹਾਂ, ਅੰਮ੍ਰਿਤਪਾਲ ਤੇ ਉਹਦੇ ਅੰਮ੍ਰਿਤਪਾਲ ਤੇ ਸਾਥੀ ਉਹਦੇ ਗੋਲੀਆਂ ਵੇਚਦੇ ਸੀ, ਨਸ਼ਾ ਵੇਚਦੇ ਸੀ, ਤਸਕਰੀ ਕਰਦੇ ਸੀ।
ਤੇ ਜੀ ਤੇ ਅਸੀਂ ਜਾਣਨਾ ਚਾਹਾਂਗੇ ਕਿ ਤੁਹਾਡਾ ਅਗਲਾ ਕੋਈ ਅਜਿਹੀ ਕੋਈ ਮੀਟਿੰਗ ਹੋਵੇਗੀ ਜਾਂ ਕੋਈ ਅਗਲੀ ਰਣਨੀਤੀ ਹੋਵੇਗੀ ਇਸ ਦੇ ਖਿਲਾਫ ਕੋਈ ਪ੍ਰਦਰਸ਼ਨ ਜਾਂ ਕੁਝ ਕਰਨ ਦਾ ਪਲਾਨ?
ਨਾ ਜੀ, ਅਸੀਂ ਹੁਣ ਪ੍ਰਦਰਸ਼ਨ ਤਾਂ ਇਹ ਹੈ, ਮੈਂਬਰ ਪਾਰਲੀਮੈਂਟ ਦੇ ਨਾਲ ਧੱਕਾ ਹੋ ਰਿਹਾ, ਅਸੀਂ ਸਾਰੇ ਵਿਚਾਰ ਬਣਾਵਾਂਗੇ, ਸਾਰਾ ਕੁਝ ਕਰਾਂਗੇ ਵੀ ਇਹ ਕਿਰਦਾਰ ਕੁਸ਼ੀ ਇਸ ਤਰੀਕੇ ਸਿੱਖ ਕੌਮ ਨਹੀਂ ਗੁਲਾਮ ਬਰਦਾਸ਼ਤ ਕਰੂਗੀ।
ਜੀ। ਜੀ।
ਹਾਂ, ਅੱਜ ਉਹਨੇ ਜਾਣਾ ਸੀਗਾ, ਅੱਜ ਮਾਰਚ ਨਿਕਲਣਾ ਸੀਗਾ।
ਜੀ।
ਹੈਂ, ਅੱਜ ਮਾਰਚ ਦੇ ਵਿੱਚ ਜਾਣਾ ਸੀ, ਅਸੀਂ ਵੀ ਉੱਥੇ ਮਾਰਚ ਦੇ ਵਿੱਚ ਜਾਣਾ ਸੀ, ਇੱਥੋਂ ਨਿਕਲਣਾ ਸੀਗਾ।
ਜੀ।
ਇਹਨਾਂ ਨੇ ਸਾਰਾ ਇਹੋ ਜਿਹਾ ਕਹਾਣੀ ਰਚਾ ਕੇ, ਚੰਗਾ ਭਲਾ ਉਹ ਘਰੇ ਸੀ, ਘਰੋਂ ਗਿਆ, ਨਾ ਕੋਈ ਗੱਲ ਨਾ ਕੋਈ ਬਾਤ, ਐਵੇਂ ਪੰਜ ਗ੍ਰਾਮ ਨਸ਼ਾ ਪਾ ਕੇ ਤੇ ਕਹਿਤਾ ਕਿ ਇਹ ਨਸ਼ੇ ਦਾ ਤਸਕਰ ਆ, ਅਸੀਂ ਬੜੇ ਖੁਲਾਸੇ ਖੁਲਾਸੇ ਜਿੰਨੇ ਮਰਜ਼ੀ ਕਰ ਲੈਣ, ਪ੍ਰੈਸ ਇਹਨਾਂ ਦੀ ਹੈ, ਹੈਂ ਤੇ ਸਰਕਾਰ ਇਹਨਾਂ ਦੀਆਂ ਗੱਲਾਂ ਜਿਹੜੀਆਂ ਮਰਜ਼ੀ ਝੂਠੇ ਇਲਜ਼ਾਮ ਲਾਈ ਜਾਣ।
ਜੀ। ਜੀ। ਜੀ।
ਹੁਣ ਤਾਂ ਪ੍ਰੈਸ ਦੇ ਵਿੱਚ ਸਰਕਾਰ ਜਿਹੜੇ ਅਮਲਾ ਹੈ ਕਿਹਦਾ, ਇਹ ਵੀ ਸਰਕਾਰ ਦਾ ਹੀ ਹੈ ਨਾ, ਇਹ ਤਾਂ ਉਹੀ ਬੋਲੀ ਬੋਲਣਗੇ ਜੋ ਇੰਡੀਅਨ ਸਟੇਟ ਕਹੂਗੀ ਤੇ ਜੋ ਇਹ ਸਾਰੇ ਕਹਿਣਗੇ ਇਹੀ ਬੋਲਣਗੇ।
ਜੀ। ਜੀ। ਜੀ, ਮਿਹਰਬਾਨੀ ਜੀ।
ਇਸ ਕਰਕੇ ਅਸੀਂ ਅਸੀਂ ਇਸ ਨੂੰ ਬੇਬੁਨਿਆਦੋਂ ਰੱਦ ਕਰਦੇ ਹਾਂ।
ਜੀ।
ਇਹੋ ਜਿਹੇ ਛੜਯੰਤਰ ਜਿੰਨੇ ਮਰਜ਼ੀ ਕਰੀ ਜਾਣ ਤੇ ਇਹ ਕਿਰਦਾਰ ਕੁਛ ਨਹੀਂ ਕਰ ਸਕਣਗੇ।
ਜੀ।
ਸਿੱਖ ਕੌਮ ਜਾਗਦੀ ਆ ਬਸ।
ਜੀ, ਮਿਹਰਬਾਨੀ ਸਰ, ਮਿਹਰਬਾਨੀ ਤੁਹਾਡੀ ਆਪਣਾ ਪੱਖ ਰੱਖਣ ਲਈ।
ਦੱਸ ਦਈਏ ਕਿ ਦੂਜੇ ਪਾਸੇ ਭਾਈ amritpal singh ਦੇ ਪਿਤਾ Tarsem Singh ਨੇ ਵੀ ਇਸ ਦਾ ਖੰਡਨ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇਹ ਸਾਰਾ ਕੁਝ ਸਾਜ਼ਿਸ਼ ਦੇ ਤਹਿਤ ਕੀਤਾ ਜਾ ਰਿਹਾ ਹੈ। ਇੱਕ ਗੱਡੀ ਵੀ ਬਰਾਮਦ ਕੀਤੀ ਗਈ ਹੈ ਤੇ ਨਾਲ ਹੀ ਇੱਕ ਹਰਪ੍ਰੀਤ ਸਿੰਘ ਦਾ ਸਾਥੀ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਕੁੱਲ ਮਿਲਾ ਕੇ ਮਾਮਲਾ ਕਾਫੀ ਗੰਭੀਰ ਹੁੰਦਾ ਨਜ਼ਰ ਆ ਰਿਹਾ ਹੈ ਤੇ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਕਿੰਨਾ ਕੁ ਗੰਭੀਰ ਹੁੰਦਾ ਹੈ ਤੇ ਕਿਸ ਕਰਵਟ ਜਾਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।